ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅੱਜ ਬੇਵੀਦਾਸਪੁਰਾ ਪਿੰਡ 'ਚ ਪਹੁੰਚਿਆ ਸਾਡੇ ਪੁਰਾਣੇ ਸਾਥੀ ਜਸਜੀ ਉਹਨਾਂ ਦੇ ਬਜ਼ੁਰਗ ਜਿਹੜੇ ਉਸ ਵੇਲੇ ਕਰੋਨਾ ਕਾਲ ਦੇ ਸ਼ਿਕਾਰ ਹੋਏ ਆ ਅੱਜ ਉਹਨਾਂ ਦੇ ਪਰਿਵਾਰ 'ਚ ਖੁਸ਼ੀ ਆਈ ਸੀ ਸੋ ਪ੍ਰੋਗਰਾਮ ਤੇ ਨਹੀਂ ਪਹੁੰਚ ਸਕਿਆ ਸੀ ਅੱਜ ਮੈਂ ਇੱਥੇ ਆਇਆ ਮਗਰ ਜਦ ਮੈਂ ਇੱਥੇ ਪਹੁੰਚਿਆ ਮੈਨੂੰ ਪਤਾ ਲੱਗਿਆ ਕਿ ਅੱਜ ਮਜੀਠੇ ਨਗਰ 'ਚ ਆਜਪਾ ਦੇ ਜਿਹੜੇ ਸ੍ਰੀ ਅਮਰitsar ਸਾਹਿਬ ਤੋਂ ਉਮੀਦਵਾਰ ਨੇ ਕਰਨਜੀਤ ਸਿੰਘ ਉਹ ਰਾਦਾ ਕਿਸਾਨਾਂ ਨੇ بڑے ਵੱਡੇ ਪੱਧਰ ਤੇ ਉਹਨਾਂ ਦੇ ਵਿਰੋਧ ਕੀਤਾ ਮੈਂ ਤਾਂ ਸਾਰੇ ਕਿਸਾਨ ਪਰਵਾਹਾਂ ਨੂੰ ਖੇਤ ਮਜ਼ਦੂਰ ਵੀਰਾਂ ਨੂੰ ਪੰਜਾਬ ਪੰਜਾਬੀ ਪੰਜਾਬੀਅਤ 'ਚ ਵਿਸ਼ਵਾਸ ਰੱਖਣ ਵਾਲਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਵੇਖੋ ਜੈ ਜਵਾਨ ਜੈ ਕਿਸਾਨ ਦਾ ਨਾਰਾ ਲੀਡਰ ਲਾਉਂਦੇ ਰਹੇ ਔਰ ਅਫਸੋਸ ਦੀ ਗੱਲ ਹੈ ਜੇ ਇਸ ਕਿਸਾਨ ਨੇ ਪੰਜਾਬ ਦੇ ਮਿਹਨਤਕਸ਼ ਕਿਸਾਨ ਨੇ ਖੇਤ ਮਜ਼ਦੂਰ ਨੇ ਦੇਸ਼ ਨੂੰ ਅਨਾਜ ਦਾ ਭੰਡਾਰ ਦਿੱਤਾ ਹੋਵੇ ਦੇਸ਼ ਨੂੰ ਆਪਦੇ ਪੈਰਾਂ ਤੇ ਖੜਾ ਕੀਤਾ ਹੋਵੇ ਔਰ ਜੇ ਇਸ ਜਵਾਨ ਨੇ ਇਹ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੋਵੇ ਉਸ ਕਿਸਾਨ ਨੂੰ ਜਾਂ ਉਸ ਜਵਾਨ ਦੇ ਪੁੱਤ ਨੂੰ ਕਿਸੇ ਕਿਸਾਨ ਨੂੰ ਦਿੱਲੀ ਜਾਣ ਤੋਂ ਸੰਨਦਾਤਾ ਨੂੰ ਰੋਕਿਆ ਗਿਆ ਔਰ ਰੋਕਣ ਵਾਲੇ ਕੌਣ ਸਨ ਇਹੀ ਪਾਰਟੀ ਭਾਜਪਾ ਜਿਨ੍ਹਾਂ ਦੇ ਉਮੀਦਵਾਰ ਅੱਜ ਮਜੀਠੀ ਹਲਕੇ 'ਚ ਆਏ ਸਾਂ ਮੈਂ ਕਿਸਾਨ ਭਰਾਵਾਂ ਨੂੰ ਔਰ ਕਿਸਾਨੀ 'ਚ ਪੰਜਾਬੀਅਤ 'ਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਨੂੰ ਅਪੀਲ ਕਰਦਾ ਕਿ ਭਾਈ ਜਿਵੇਂ ਇਹਨਾਂ ਨੇ ਤੁਹਾਨੂੰ ਦਿੱਲੀ ਜਾਣ ਤੋਂ ਰੋਕਿਆ ਨਾ ਇਹਨਾਂ ਨੂੰ ਵੀ ਪਿੰਡਾਂ 'ਚ ਵੜਨ ਤੋਂ ਰੋਕੋ ਤੇ ਸਵਾਲ ਪੁੱਛੋ ਕਿ ਦੇਸ਼ ਨੂੰ ਆਪਣੇ ਪਹਿਰਾ ਤੇ ਖੜਨ ਕਰਨ ਵਾਲੇ ਕਿਸਾਨ ਤੇ ਦੇਸ਼ ਦੀ ਆਜ਼ਾਦੀ ਤੋਂ ਆਉਣ ਵਾਲੇ ਪੰਜਾਬੀ ਵੀਰ ਬਾਰਡਰ ਤੇ ਇਹ ਵਸਦੇ ਹੱਸਦੇ ਵਸਦੇ ਪਿੰਡਾਂ 'ਚ ਰਹਿਣ ਵਾਲੇ ਸਾਡੇ ਨੌਜਵਾਨਾਂ ਨੂੰ ਕਿਹੜੇ ਅਧਿਕਾਰ ਥੱਲੇ ਕਿਹੜੇ ਕਾਨੂੰਨ ਥੱਲੇ ਤੁਸੀਂ ਦਿੱਲੀ ਜਾਣ ਤੋਂ ਰੋਕਿਆ ਔਰ ਭਗਵੰਤ ਮਾਨ ਦੀ ਟਾਉਟੀ ਕਿ ਜਿਹੜਾ ਸ਼ੁਭ ਕਰਨ ਦੀ ਮੌਤ ਹੋਈ ਪੰਜਾਬ 'ਚ ਹੋਈ ਪਰਚਾ ਦਰਜ ਨਹੀਂ ਹੋਇਆ ਪ੍ਰੀਤਪਾਲ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਜਵਾੜਾ ਭੰਤਾ ਲੱਤਾ ਪੰਤੀਆਂ ਬਾਹਵਾ ਪੰਤੀਆਂ ਅਖੀਰ 'ਚ ਹਾਈ ਕੋਰਟ 'ਚ ਰਿਟ ਲਾਉਣੀ ਪਈ ਕਿ ਐਫ ਆਈ ਆਰ ਜ਼ੀਰੋ ਕਿਉਂ ਸਹੀ ਐਫ ਆਈ ਆਰ ਕਿਉਂ ਨਹੀਂ ਦਰਜ ਹੋਈ ਅਸਲੀ ਜਦ ਇਹ ਵੀਰ ਮਜੀਠੇ ਆਉਂਦੇ ਅੱਜ ਬੜਾ ਵੱਡਾ ਉਹਨਾਂ ਦੇ ਰੋਸ ਪ੍ਰਦਰਸ਼ਨ ਹੋਇਆ ਉਹਨਾਂ ਦਾ ਘਰਾਓ ਹੋਇਆ ਐਸ ਐਸ ਪੀ ਸਾਹਿਬ ਨੂੰ ਵੀ ਮਜੀਠੇ ਆਉਣਾ ਪਿਆ ਸਾਰੀ ਪੁਲਿਸ ਛਾਉਣੀ ਪੜਾ ਛੱਡੀ ਦੱਸੋ ਕੀ ਇਹ ਲੋਕਤੰਤਰ ਆਪ ਦੀ ਗੱਲ ਵੀ ਨਹੀਂ ਰੱਖ ਸਕਦੇ 750 ਸ਼ਹੀਦ ਕਿਸਾਨਾਂ ਦੀ ਗੱਲ ਨਹੀਂ ਕਰ ਸਕਦੇ ਆ ਹੁਣ 250 ਨੂੰ ਫਟਰ ਕਰਤਾ ਜ਼ਖਮੀ ਕਰਤਾ ਕਈ ਮਾਰੇ ਗਏ ਉਹਨਾਂ ਦੇ ਜਦਤ ਸਵਾਲ ਪੁੱਛਦੇ ਆ ਤੇ ਮੈਂ ਹੈਰਾਨ ਹੁਣਾ ਕਿ ਭਾਜਪਾ ਦੀ ਉਮੀਦਵਾਰਾਂ ਨੂੰ ਕਿਸ ਤਰੀਕੇ ਨਾਲ ਪੁਲਿਸ ਪ੍ਰੋਟੈਕਸ਼ਨ ਤੇ ਲਿਆਇਆ ਜਾ ਰਿਹਾ ਹੈ ਇਹ ਲੋਕਤੰਤਰ ਦਾ ਘਾਣ ਵੀ ਹੈ ਤੇ ਇਹ ਭਗਵੰਤ ਮਾਨ ਦੀ ਟੌਟੀ ਵੀ ਹੈ ਜਿਹੜੀ ਅੱਜ ਵੇਖਣ ਨੂੰ ਮਿਲੀ ਹੈ ਇਸ ਲਈ ਮੈਂ ਪਿੰਡਾਂ 'ਚ ਵਸਦੇ ਕਿਸਾਨ ਤੇ ਖੇਤ ਮਜ਼ਦੂਰ ਪਿੰਡਾਂ 'ਚ ਪੰਜਾਬੀ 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 ਭਾਈਚਾਰੇ ਦੇ ਲੰਬੜਦਾਰਾਂ ਨੂੰ ਸਭ ਨੂੰ ਬੇਨਤੀ ਕਰਦਾ ਘੇੜ ਘੇੜ ਸਵਾਲ ਪੁੱਛੋ ਇਹ ਲੋਕਤੰਤਰ ਤੁਸੀਂ ਸਵਾਲ ਪੁੱਛਣ ਦੇ ਹੱਕਦਾਰ ਹੋ ਇਹਨਾਂ ਨੂੰ ਜਵਾਬ ਦੇਈ ਹੈ ਕਿ ਕਿਵੇਂ ਇਹਨਾਂ ਨੇ 250 ਕਿਸਾਨ ਸ਼ਹੀਦ ਕੀਤੇ ਔਰ ਕਿਵੇਂ ਦਿੱਲੀ ਜਾਣ ਤੋਂ ਤੁਹਾਨੂੰ ਰੋਕਿਆ ਔਰ ਮੈਂ ਸਮਝਦਾ ਹਾਂ ਸ਼ੁਭ ਕਰਨ ਦੇ ਪ੍ਰੀਤਪਾਲ ਦੀ ਇਹ ਬਹੁਤ ਵੱਡੀ ਉਹਨਾਂ ਨੇ ਜੋ ਇਸ ਸੰਘਰਸ਼ 'ਚ ਯੋਗਦਾਨ ਪਾਇਆ ਉਹਨਾਂ ਦਾ ਇਹ ਤੁਸੀਂ ਇੱਕ ਪਹਿਰਾ ਦਿਓਗੇ ਉਹਨਾਂ ਦੀ ਸੋਚ ਤੇ ਤੇ ਉਹਨਾਂ ਦੇ ਜਿਹੜੇ ਮਨ ਦੇ ਸਵਾਲ ਸੀ ਉਹ ਤੁਸੀਂ ਪੁੱਛੋਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ